ਇੱਟਾਂ ਦੇ ਭੱਠੇ ਵਿੱਚ ਡਿੱਗਣ ਨਾਲ ਪ੍ਰਵਾਸੀ ਮਜ਼ਦੂਰ ਦੀ ਹੋਈ ਮੌਤ। ਭੱਠੇ ਦੀ ਸਲੈਬ ਟੁੱਟਣ ਨਾਲ ਵਾਪਰਿਆ ਭਿਆਨਕ ਹਾਦਸਾ। ਥਾਣਾ ਮਾਹਿਲਪੁਰ ਦੇ ਅਧੀਨ ਪੈਂਦੇ ਕਸਬਾ ਕੋਟ ਫਤੂਹੀ ਵਿਖੇ ਉਸ ਸਮੇਂ ਮਾਹੌਲ ਗਰਮਾ ਗਿਆ, ਜਦੋਂ ਤੜਕਸਾਰ ਇੱਕ ਪ੍ਰਵਾਸੀ ਮਜ਼ਦੂਰ ਇੱਟਾਂ ਦੇ ਭੱਠੇ ਵਿੱਚ ਡਿੱਗਣ ਨਾਲ ਉਸ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ। ਚੌਂਕੀ ਕੋਟ ਫਤੂਹੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੜਤਾਲ ਸ਼ੁਰੂ ਕੀਤੀ ਹੈ। ਪ੍ਰਵਾਸੀ ਮਜ਼ਦੂਰਾਂ ਵੱਲੋਂ ਭੱਠੇ ਤੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਾਲੀ ਦੇ ਭੱਠੇ ਤੇ ਕੰਮ ਕਰਦਾ ਮ੍ਰਿਤਕ ਰਾਕੇਸ਼ ਕੁਮਾਰ ਪੁੱਤਰ ਸੂਰਜ ਬਲੀ ਵਾਸੀ ਭਵਾਨੀ ਪੂਰਵਾ ਹਾਲ ਵਾਸੀ ਕੋਟ ਫਤੂਹੀ ਦੇ ਸਾਥੀ ਦੀਪੂ ਕੁਮਾਰ ਪੁੱਤਰ ਕਨ੍ਹਈਆ ਲਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਸਵੇਰੇ 6 ਵਜੇ ਭੱਠੇ ਤੇ ਕੰਮ ਕਰਨ ਦੇ ਲਈ ਗਏ ਤੇ ਭੱਠੇ ਦੇ ਦੂਜੇ ਪਾਸੇ ਕੰਮ ਕਰਨ ਲੱਗ ਪਿਆ। ਕੁਝ ਦੇਰ ਬਾਅਦ ਮ੍ਰਿਤਕ ਰਾਕੇਸ਼ ਕੁਮਾਰ ਉੱਥੇ ਮੌਜੂਦ ਨਹੀਂ ਸੀ ਅਤੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਅਤੇ ਜਦੋਂ ਉਹਨਾਂ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਦੇਖਿਆ ਕਿ ਭੱਠੇ ਦੇ ਪੱਖੇ ਨੂੰ ਦੇਖਿਆ ਤਾਂ ਉਸ ਦੇ ਉੱਪਰ ਇੱਕ ਪੱਥਰ ਦਾ ਢੱਕਣ ਟੁੱਟਾ ਪਿਆ ਸੀ ਅਤੇ ਮ੍ਰਿਤਕ ਰਾਕੇਸ਼ ਕੁਮਾਰ ਉਸ ਦੇ ਵਿੱਚ ਡਿੱਗਿਆ ਹੋਇਆ ਸੀ ਤੇ ਜਦੋਂ ਉਸ ਨੂੰ ਮਜ਼ਦੂਰਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਤਾਂ ਬੁਰੀ ਤਰ੍ਹਾਂ ਅੱਗ ਦੇ ਨਾਲ ਝੁਲਸ ਗਿਆ ਸੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮਾਲਕ ਵੱਲੋਂ ਭੱਠੇ ਤੇ ਕੰਮ ਕਰਨ ਲਈ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ, ਜਿਸ ਦੀ ਸੂਚਨਾ ਕੋਟ ਫਤੂਹੀ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕੀਤਾ ਗਿਆ। ਇਸ ਸੰਬੰਧੀ ਥਾਣਾ ਮੁਖੀ ਬਲਜਿੰਦਰ ਸਿੰਘ ਮੱਲੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ, ਪਰਿਵਾਰਕ ਮੈਂਬਰਾਂ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
आपका?
दीपू कुमार।
कहाँ काम करते हो?
इसी भट्टे पे, कोयला भट्टे।
कहाँ है ये?
ये कोर्ट।
क्या क्या घटना हुई थी?
यहाँ घटना हुई थी, एक जलाई वाला था, वो सुबह में आया, उसके बाद चाबी ऊपर कर रहा था तो जो ये ढक्कन के ऊपर क्या बोलते हैं, पत्थर रखा हुआ था, पत्थर टूट गया, वो ढक्कन के पत्थर के साथ में नीचे चला गया।
कितने बजे घटना हुई थी ये?
ये 6:30 बजे की बात।
क्या अब कोई आया, कोई देखने कोई?
यहाँ पे मुंशी आया, सब लोग आए, पुलिस वाले भी आए, देख वेख के बॉडी को वहाँ पे अस्पताल में धरवा दिया और कुछ सुनवाई नहीं कर रहे हैं, बोलते चालू करो भट्टा।
क्या आप अब क्या मांग करते हो?
मांग क्या करते हैं, अभी घर वाले आएंगे, मिस्त्री आएगा मेरा, ये बात होगी, क्या बोलते हैं।
ਸਰ, ਇੱਕ ਭੱਠੇ ਤੇ ਮਾਮਲਾ ਸਾਹਮਣੇ ਆਇਆ ਸੀਗਾ ਮਜ਼ਦੂਰ ਦਾ ਜਲਣ ਦਾ, ਕੀ ਮਾਮਲਾ?
ਸਾਨੂੰ ਸਵੇਰੇ ਤਕਰੀਬਨ 10 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਕੇਸ਼ ਕੁਮਾਰ ਪੁੱਤਰ ਸੂਰਜਬਲੀ, ਜਿਹੜਾ ਯੂਪੀ ਦਾ ਰਹਿਣ ਵਾਲਾ, ਇਹ ਪਾਲੀ ਦਾ ਭੱਠਾ ਵਾ ਕੋਟ ਫਤੂਹੀ ਦੇ ਵਿੱਚ, ਉੱਥੇ ਕੰਮ ਕਰਦਾ ਸੀਗਾ। ਉੱਥੇ ਇੱਟਾਂ ਪਥਾਉਣ ਵਾਸਤੇ ਉੱਥੇ ਭੱਠੇ ਦੇ ਵਿੱਚ ਅੱਗ ਬਾਲੀ ਹੋਈ ਸੀਗੀ, ਜਿਹਦੇ ਵਿੱਚ ਇਹ ਅਚਾਨਕ ਹੀ ਕਿਤੇ ਡਿੱਗ ਪਿਆ ਤੇ ਜਿਹਦੇ ਨਾਲ ਇਹਦੀ ਮੌਤ ਹੋ ਗਈ ਸੀਗੀ। ਇਹਦੀ ਡੈੱਡ ਬਾਡੀ ਉੱਥੋਂ ਕੱਢ ਕੇ ਸਿਵਲ ਹਸਪੀਟਲ ਆਪਾਂ ਗੜ੍ਹਸ਼ੰਕਰ ਰਖਵਾਈ ਹੈ। ਇਹਦੇ ਜਿਹੜੇ ਵਾਰਸ ਹੈ ਉਹ ਯੂਪੀ ਤੋਂ ਚੱਲੇ, ਉਹਨਾਂ ਨੇ ਜਾਂ ਸ਼ਾਮ ਤੱਕ ਜਾਂ ਸਵੇਰ ਤੱਕ ਪਹੁੰਚ ਜਾਣਗੇ। ਉਹਨਾਂ ਦੇ ਬਿਆਨਾਂ ਮੁਤਾਬਕ ਜੋ ਕਾਰਵਾਈ ਕਰਨ ਕਹਿਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।